ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ, ਅੱਜ ਪਿਓਰ ਬਰਬਰੀ ਦੇ ਵਿੱਚ ਤੁਹਾਡੇ ਲਈ ਸੂਟ ਲੈ ਕੇ ਆਏ ਜੀ। ਡਿਜੀਟਲ ਪ੍ਰਿੰਟ ਦੇ ਵਿੱਚ ਸੂਟ ਹੋਣਗੇ, ਮੇਰੇ ਆਪਣੇ ਰੈਡੀ ਕਰਾਏ ਹੋਏ ਸੂਟ ਹੈ ਜੀ। ਕਾਫੀ ਜ਼ਿਆਦਾ, ਜਿਵੇਂ ਇੱਕ ਦਿਨ ਮੈਂ ਵੀਡੀਓ ਪਾਈ ਸੀ ਜਿਹੜਾ ਮੈਂ ਆਪ ਵੀਅਰ ਕੀਤਾ ਹੋਇਆ ਸੂਟ, ਇਹੀ ਵਾਲਾ ਸੂਟ ਮੈਂ ਬਰਬਰੀ ਦੇ ਵਿੱਚ ਹੈ ਜੀ। ਇਹ ਵਾਲਾ ਸੂਟ ਮੇਰਾ ਮੈਂ ਬੜਾ ਪਿਆਰਾ, ਇਹ ਦੇਖੋ ਪ੍ਰਿੰਟ ਹੈ ਤੇ ਕਲੀਆਂ ਦੇ ਵਿੱਚ ਮੈਂ ਕਲੀ ਸ਼ੋਅ ਕੀਤੀ ਹੋਈ ਹੈ ਇਹਦੇ ਵਿੱਚ ਤੇ ਪੋਟਲੀ ਬਟਨਸ ਲਗਾਏ ਆ। ਇਹ ਮੈਂ ਆਪਣੇ ਅਕੋਰਡਿੰਗ ਸਟਿਚਿੰਗ ਕਰਵਾਈ ਹੋਈ ਹੈ, ਨਾਲ ਹਲਕੀ ਜਿਹੀ ਬੈਲ ਬਾਜੂ ਬਣਾਈ ਹੋਈ ਹੈ ਨਾਲ, ਤੇ ਬਰਬਰੀ ਦੀ ਉਹ ਬਾਟਮ ਹੈ ਜੀ ਨਾਲ ਤੇ ਬਰਬਰੀ ਦਾ ਹੀ ਦੁਪੱਟਾ। ਇਹ ਮੈਂ ਹਲਕੀ ਜਿਹੀ ਚਲੋ ਲੇਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਬਰਬਰੀ ਦਾ ਮੈਂ ਕਹਿਣ ਦਾ ਮਤਲਬ ਹੈ ਮੈਂ ਆਪ ਵੀਅਰ ਕੀਤਾ ਹੋਇਆ ਸੂਟ ਬਹੁਤ ਜ਼ਿਆਦਾ ਕੰਫਰਟੇਬਲ ਹੈ, ਨਾ ਤਾਂ ਜ਼ਿਆਦਾ ਵਲ ਪੈਂਦੇ ਆ ਇਹਦੇ ਵਿੱਚ ਸੂਟ ਦੇ ਵਿੱਚ, ਤੇ ਕਿਸੇ ਫੰਕਸ਼ਨ ਤੇ ਵੀ ਆਪਾਂ ਵੀਅਰ ਕਰਕੇ ਚਲੇ ਜਾਈਏ ਤਾਂ ਬਹੁਤ ਪਿਆਰੀ ਲੁੱਕ ਆਉਂਦੀ ਹੈ ਜੀ। ਮੈਨੂੰ ਆਪ ਨੂੰ ਇੰਨਾ ਪਸੰਦ ਹੈ ਇਹ ਸੂਟ, ਜਦੋਂ ਮੈਂ ਸੂਟ ਪਾਇਆ ਹੁੰਦਾ ਮੈਨੂੰ ਆਪ ਨੂੰ ਬਹੁਤ ਅੱਛੀ ਫੀਲਿੰਗ ਆਉਂਦੀ ਹੈ ਵੀ ਬਹੁਤ ਅੱਛੀ, ਇੱਕ ਤਾਂ ਫਿਟਿੰਗ ਬਹੁਤ ਅੱਛੀ ਹੈ, ਨਾ ਤਾਂ ਚੁੱਭਣ ਵਾਲਾ ਫੈਬਰਿਕ ਹੈ, ਮੇਨ ਗੱਲ ਹੈ ਜ਼ਿਆਦਾ ਵਲ ਨਹੀਂ ਪੈਂਦੇ ਹੈਗੇ ਸੂਟ ਦੇ ਵਿੱਚ, ਜਿੱਥੇ ਮਰਜ਼ੀ ਆਪਾਂ ਉੱਠਦੇ ਆ ਬੈਠਦੇ ਆ ਉਵੇਂ ਹੀ ਰਹਿੰਦਾ ਸੂਟ, ਬਿਲਕੁਲ ਵਲ ਨਹੀਂ ਪੈਂਦੇ। ਅੱਜ ਉਸ ਦਿਨ ਮੈਂ ਵੀਡੀਓ ਦੇ ਵਿੱਚ ਪਾਇਆ ਵਾ ਸੀਗਾ ਸੂਟ ਤੇ ਜ਼ਿਆਦਾਤਰ ਸੂਟਾਂ ਦੇ ਨਾਲੋਂ ਸਿਰਫ ਮੇਰੇ ਹੀ ਸਕਰੀਨਸ਼ਾਟ ਆਏ ਵੀ ਤੁਸੀਂ ਜਿਹੜਾ ਆਪ ਸੂਟ ਪਾਇਆ ਹੋਇਆ ਤੇ ਉਹ ਵਾਲੇ ਸੂਟ ਤੁਸੀਂ ਦਿਖਾਓ ਸਾਨੂੰ, ਕਿਉਂਕਿ ਪਹਿਲਾਂ ਮੈਂ ਬਰਬਰੀ ਦੇ ਕਾਫੀ ਸੂਟ ਲੈ ਕੇ ਆਈ ਸੀ ਤੇ ਕਾਫੀ ਟਾਈਮ ਬਾਅਦ ਹੁਣ ਆਪਾਂ ਫੇਰ ਤੋਂ ਜਿਵੇਂ ਕਾਫੀ ਸੂਟ ਰੈਡੀ ਕਰਵਾਏ ਆ ਬਰਬਰੀ ਦੇ ਵਿੱਚ। ਸੇਮ ਬਰਬਰੀ ਦੀ ਉਹ ਬਾਟਮ ਹੋਊਗੀ, ਬਰਬਰੀ ਦਾ ਹੀ ਦੁਪੱਟਾ ਤੇ ਬਰਬਰੀ ਦੀ ਸ਼ਰਟ। ਪੂਰਾ 5 ਮੀਟਰ ਦਾ ਸੂਟ ਤੇ ਨਾਲ ਦੁਪੱਟਾ 2.5 ਮੀਟਰ ਦਾ ਰਹਿਣਾ ਜੀ। 3500 ਪ੍ਰਾਈਸ ਦੇ ਨਾਲ ਅੱਜ ਦੀ ਸਾਰੀ ਵੀਡੀਓ ਰਹੂਗੀ, 3500 ਪ੍ਰਾਈਸ ਦੇ ਨਾਲ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਜ਼ਰੂਰ ਪੁੱਛ ਲਿਆ ਕਰੋ ਆਪਣੇ ਐਡਰੈਸ ਦੇ ਅਕੋਰਡਿੰਗ ਵੀ ਕਿੰਨੇ ਹੋਣਗੇ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਇਹੀ ਨੰਬਰ ਹੈ, ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9, 9:15 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਨੀ ਆ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਤੇ ਹਰ ਇੱਕ ਤਰ੍ਹਾਂ ਦੀ ਸਟਿਚਿੰਗ ਕਰੀਦੀ ਹੈ, ਹਰ ਇੱਕ ਤਰ੍ਹਾਂ ਦੀ ਡਿਜ਼ਾਈਨਿੰਗ ਕਰੀਦੀ ਹੈ, ਜਿਵੇਂ ਮਰਜ਼ੀ ਤੁਸੀਂ ਸਟਿਚ ਕਰਾ ਕੇ ਵੀ ਸੂਟ ਮੰਗਵਾ ਸਕਦੇ ਹੋ, ਅਨਸਟਿਚ ਦਾ ਸੂਟ ਤੁਸੀਂ ਮੰਗਵਾ ਸਕਦੇ ਹੋ। ਅੱਜ ਕੱਲ੍ਹ ਬਾਜ਼ਾਰਾਂ ਦੇ ਵਿੱਚ ਇੰਨਾ ਰਸ਼ ਹੈ, ਤੁਹਾਨੂੰ ਬਾਜ਼ਾਰਾਂ 'ਚ ਜਾਣ ਦੀ ਵੀ ਲੋੜ ਨਹੀਂ ਹੈਗੀ। ਘਰੇ ਬੈਠੇ ਤੁਸੀਂ ਜਿਹੜਾ ਵੀ ਸੂਟ ਪਸੰਦ ਕਰੋਗੇ, ਸੇਮ ਸੂਟ ਤੁਹਾਨੂੰ ਘਰੇ ਮਿਲਣਾ ਜੀ ਬੈਠਿਆਂ ਨੂੰ, ਕੋਈ ਤੁਹਾਨੂੰ ਖੱਜਲ ਖੁਆਰ ਹੋਣ ਦੀ ਲੋੜ ਨਹੀਂ ਹੈਗੀ। ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ ਆਪਣੇ, ਡਿਜੀਟਲ ਪ੍ਰਿੰਟ ਦੇ ਸੂਟ ਹੋਣਗੇ ਬਰਬਰੀ ਦੇ ਵਿੱਚ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਇਹਦਾ ਆਫ ਵਾਈਟ ਬੇਸ ਹੈ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ।
ਹਰ ਇੱਕ ਤਰ੍ਹਾਂ ਦੇ ਸੂਟ ਦਿਖਾਵਾਂਗੇ ਅੱਜ ਤੁਹਾਨੂੰ, ਪ੍ਰਿੰਟਿੰਗ ਲਾਈਟ, ਡਾਰਕ, ਹਰ ਇੱਕ ਤਰ੍ਹਾਂ ਦੇ। ਇਹ ਤਾਂ ਆ ਗਈ ਸ਼ਰਟ, 2.5 ਮੀਟਰ ਦੀ ਸ਼ਰਟ ਰਹਿਣੀ ਹੈ, ਡਿਜੀਟਲ ਪ੍ਰਿੰਟ ਦੇ ਵਿੱਚ ਹੈ ਜੀ, ਬਰਬਰੀ ਦੇ ਵਿੱਚ। ਤੇ ਇਸ ਦੇ ਨਾਲ ਹੈਗੀ ਲਾਈਟ ਬਾਟਮ ਹੈ। ਵੈਸੇ ਸੈਲਫ ਪ੍ਰਿੰਟਿੰਗ ਹੈ, ਡੇ ਨਾਈਟ ਕਹਿੰਦੇ ਜੀ ਆਪਾਂ ਇਹਨੂੰ ਪ੍ਰਿੰਟਿੰਗ ਨੂੰ, ਡੇ ਨਾਈਟ ਪ੍ਰਿੰਟਿੰਗ ਹੈ। ਸ਼ਰਟ ਦੀ ਡਾਰਕ ਹੈ, ਉਹਦੇ ਵਿੱਚ ਹੀ ਹਲਕੀ ਜੀ, ਹਲਕੀ ਹਲਕੀ ਪ੍ਰਿੰਟਿੰਗ ਹੈਗੀ ਹੈ ਬਾਟਮ ਦੇ ਵਿੱਚ ਵੀ। ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਬਾਟਮ ਦੇ ਵਿੱਚ ਵੀ ਹੈ। 2.5 ਮੀਟਰ ਦੀ ਸ਼ਰਟ ਤੇ 2.5 ਮੀਟਰ ਦੀ ਬਾਟਮ ਰਹਿਣੀ ਹੈ ਜੀ ਨਾਲ, ਤੇ ਪੂਰਾ 2.5 ਮੀਟਰ ਦਾ ਹੀ ਦੁਪੱਟਾ, ਜਿਹੜਾ ਮੈਂ ਵੀ ਵੀਅਰ ਕੀਤਾ ਹੋਇਆ ਦੁਪੱਟਾ, ਇਹ ਵੀ ਬਰਬਰੀ ਦਾ ਹੀ ਹੈ ਨਾਲ। ਬਹੁਤ ਜ਼ਿਆਦਾ ਈਜ਼ੀ ਹੈ ਕੈਰੀ ਕਰਨਾ, ਬਹੁਤ ਲਾਈਟ weight ਦੁਪੱਟਾ। ਇਹ ਦੇਖੋ, ਇਹ ਲੁੱਕ ਆਣੀ ਹੈ। ਇਹ ਦੇਖੋ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਸੂਟ ਹੈ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਅੱਜ ਦੇ ਆਪਣਾ ਪਹਿਲਾ ਸੂਟ। ਸਾਰੇ ਸੂਟਾਂ ਦਾ ਪ੍ਰਾਈਸ 3500 ਰਹਿਣਾ ਅੱਜ ਦਿਆਂ ਦਾ। ਤੇ ਹੁਣ ਤੁਹਾਨੂੰ ਸਾਰੀ ਡਿਜ਼ਾਈਨਿੰਗ ਦਿਖਾਉਂਦੇ ਆ। ਸਾਰੇ ਸਿੰਗਲ ਸਿੰਗਲ ਸੂਟ ਹੋਣਗੇ, ਕਿਉਂਕਿ ਆਪਾਂ ਇੱਕ ਇੱਕ ਸੂਟ ਹੀ ਰੈਡੀ ਕਰਾਇਆ ਇੱਕ ਇੱਕ ਡਿਜ਼ਾਈਨਿੰਗ ਦੇ ਵਿੱਚ। ਬੜੀ ਪਿਆਰੀ ਪ੍ਰਿੰਟਿੰਗ ਹੈ ਜੀ ਇਹਦੀ ਵੀ। ਜਿਵੇਂ ਥੋੜਾ ਜਿਹਾ ਆਪਣੀ ਏਜ ਦੇ ਅਕੋਰਡਿੰਗ ਸੋਚ ਕੇ ਲੈਣਾ ਜਾਂ ਸੋਬਰ ਕਲਰ ਲੈਣਾ, ਮੰਮੀਆਂ ਨੇ ਲੈਣਾ, ਤਾਂ ਇਹ ਵਾਲਾ ਸੂਟ ਵੀ ਬੈਸਟ ਹੈ ਕਿ ਉਹਦਾ ਪ੍ਰਿੰਟ ਬਹੁਤ ਸੋਹਣਾ ਮਿੱਸਾ ਜਿਹਾ ਪ੍ਰਿੰਟ ਹੈ, ਵੀ ਜ਼ਿਆਦਾ ਖਿੜਮਾ ਨਹੀਂ ਕਹਿ ਸਕਦੇ ਆਪਾਂ। ਬਹੁਤ ਪਿਆਰਾ ਇਹ ਸ਼ਰਟ ਆ ਗਈ ਨਾਲ, ਇਹ ਪੂਰਾ ਆਲ ਓਵਰ ਹੈ ਜੀ ਇਹ ਵਾਲਾ ਸੂਟ। ਜਿਹੜਾ ਇਹ ਵਾਲਾ ਸੂਟ ਹੈ, ਕਿਉਂਕਿ ਮੇਰੇ ਕੋਲ ਵੀ ਅੱਜ ਹੀ ਆਏ ਆ ਪ੍ਰਿੰਟ ਹੋ ਕੇ, ਤਾਂ ਮੈਨੂੰ ਵੀ ਨਾਲ ਖੋਲ ਕੇ ਹੀ ਪਤਾ ਲੱਗਣਾ ਤੁਹਾਡੇ ਨਾਲ ਵੀ ਕਿਹੜਾ ਆਲ ਓਵਰ ਹੈ। ਇਹ ਆਲ ਓਵਰ ਸੂਟ ਹੈ ਜੀ, ਪੂਰੀ 5 ਮੀਟਰ ਦੀ ਕੱਟ ਰਹਿਣੀ ਹੈ। ਜਿਨ੍ਹਾਂ ਦਾ ਹੈਵੀ ਨਾਪ ਹੈ, ਤੁਸੀਂ ਆਹ ਆਲ ਓਵਰ ਸੂਟ ਲੈ ਸਕਦੇ ਹੋ, ਕਿਉਂਕਿ ਇਹਦੇ ਨਾਲ ਕਾਫੀ ਕੱਪੜਾ ਬਚ ਜਾਂਦਾ ਜੀ ਸਾਈਡ ਤੋਂ। ਤੇ ਨਾਲ ਹੈਗਾ ਬਰਬਰੀ ਦੇ ਵਿੱਚ ਹੀ ਦੁਪੱਟਾ, 2.5 ਮੀਟਰ ਦਾ ਦੁਪੱਟਾ, ਇਹ ਦੁਪੱਟਾ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਸੂਟ ਰਹਿਣਗੇ ਅੱਜ ਦੇ ਡਿਜੀਟਲ ਪ੍ਰਿੰਟ ਦੇ ਵਿੱਚ। ਇਹ ਦੇਖੋ, ਨੈਕਸਟ ਆ ਗਿਆ, ਬੜਾ ਹੀ ਪਿਆਰਾ ਅੰਬੀ ਵਾਲਾ ਪ੍ਰਿੰਟ ਹੈ। ਅੰਬੀ ਵਾਲੇ ਪ੍ਰਿੰਟ ਵਾਲੇ ਤਾਂ ਤੁਹਾਨੂੰ ਕਾਫੀ ਸੂਟ ਦਿਖਾਵਾਂਗੇ ਅੱਜ, ਕਿਉਂਕਿ ਸਭ ਤੋਂ ਜ਼ਿਆਦਾ ਸੇਲ ਹੋਣ ਵਾਲਾ ਪ੍ਰਿੰਟ ਹੈ ਜੀ ਇਹ ਅੰਬੀ ਵਾਲਾ, ਕਿਉਂਕਿ ਇਹਦਾ ਕੋਈ ਟ੍ਰੈਂਡ ਨਹੀਂ ਜਾਂਦਾ। ਇਹ ਤਾਂ ਸ਼ਰਟ ਦੀ ਆ ਗਈ ਪ੍ਰਿੰਟਿੰਗ, ਇਹ ਮੈਚਿੰਗ ਹੈ ਜੀ। ਇਸ ਦੇ ਨਾਲ ਹੈਗੀ ਹੈ ਬਹੁਤ ਸੋਹਣੀ ਇਹ ਛੋਟੇ ਪ੍ਰਿੰਟ ਦੇ ਵਿੱਚ ਲਾ ਲਓ ਲਾਈਟ ਕਲਰ ਦੀ ਬਾਟਮ। ਇਹ ਹੋ ਗਈ ਆਪਣੀ ਸ਼ਰਟ। ਜਿਹੜਾ ਮੈਚਿੰਗ ਹੈ ਜੀ, ਉਹਦੇ ਵਿੱਚ 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਦੁਪੱਟਾ ਰਹਿਣਾ। ਤੇ ਇਹ ਹੈਗਾ ਇਸ ਦਾ ਦੁਪੱਟਾ। ਦੇਖੋ ਕਿੰਨੀ ਪਿਆਰੀ ਲੁੱਕ ਹੈ ਸੂਟ ਦੀ।
ਇਹ ਲੁੱਕ ਆ ਜਾਣੀ ਹੈ 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ ਸੂਟ। ਨੈਕਸਟ ਸੂਟ ਆ ਗਿਆ, ਬੜਾ ਹੀ ਪਿਆਰਾ, ਥੋੜੇ ਬੜੇ ਪ੍ਰਿੰਟ ਦੇ ਵਿੱਚ ਹੈ ਜੀ ਇਹ ਵਾਲਾ ਸੂਟ। ਬਹੁਤ ਸੋਹਣਾ ਫਰੋਜ਼ੀ ਟੋਨ ਦੇ ਵਿੱਚ ਹੈ। ਇਹ ਹੈਗੀ ਆ ਪ੍ਰਿੰਟਿੰਗ। ਇਹ ਸ਼ਰਟ ਆ ਗਈ 2.5 ਮੀਟਰ ਦੀ ਬੜੇ ਪ੍ਰਿੰਟ ਦੇ ਵਿੱਚ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ। ਇਹ ਦੇਖੋ ਕਿੰਨਾ ਪਿਆਰਾ ਇਹ ਲੁੱਕ ਆਣੀ ਹੈ ਜੀ ਇਹ ਵਾਲੇ ਸੂਟ ਦੀ। ਬਹੁਤ ਪਿਆਰਾ ਲੱਗਣਾ ਇਹ ਬਣ ਕੇ ਕਿ ਫਰੋਜ਼ੀ ਕਲਰ ਦੀ ਛੋਟੇ ਪ੍ਰਿੰਟ ਦੇ ਵਿੱਚ ਬਾਟਮ ਆ ਜਾਣੀ ਹੈ। ਇਹ ਸ਼ਰਟ ਹੈ ਜੀ ਵੱਡੇ ਪ੍ਰਿੰਟ ਵਿੱਚ। ਵੀਅਰ ਕੀਤੇ ਹੋਏ ਬਹੁਤ ਪਿਆਰੇ ਲੱਗਦੇ ਆ ਇਹ ਸੂਟ। ਜਦੋਂ ਇਹਨਾਂ ਨੂੰ ਸਟਿਚ ਕਰਾਂਗੇ, ਪਾਏ ਦਾ ਵੀ ਪਤਾ ਨਹੀਂ ਲੱਗਦਾ। ਨਾਲੇ ਮੈਂ ਟਾਫਟਾ ਲਾਈਨਿੰਗ ਨਾਲ ਸਟਿਚ ਕਰਾਇਆ ਹੋਇਆ ਆਪਣਾ ਸੂਟ, ਪਰ ਬਿਲਕੁਲ ਪਾਏ ਦਾ ਪਤਾ ਨਹੀਂ ਲੱਗਦਾ ਜੀ। ਬਹੁਤ ਲਾਈਟ weight suit ਹੈ। ਫੁੱਲ ਸੂਟ ਨੂੰ ਲਾਈਨਿੰਗ ਲੱਗਣੀ ਹੈ। ਪੂਰਾ 2.5 ਮੀਟਰ ਦਾ ਦੁਪੱਟਾ। 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬੜਾ ਪਿਆਰਾ ਪਿੰਕ ਪਿਆਜੀ ਕਲਰ ਹੈ ਜੀ ਸੂਟ ਦਾ। ਇਹ ਵੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ। ਬਹੁਤ ਸੋਹਣੇ ਸੂਟ ਹੈ ਸਾਰੇ, ਕਿਉਂਕਿ ਕਾਫੀ ਟਾਈਮ ਲੱਗ ਜਾਂਦਾ ਸਾਨੂੰ ਵੀ ਇਹਨਾਂ ਨੂੰ ਦਿੱਤਿਆਂ ਨੂੰ ਫਿਰ ਪ੍ਰਿੰਟ ਹੋਣ ਨੂੰ। ਦੇਖੋ, ਬਹੁਤ ਪਿਆਰਾ ਪ੍ਰਿੰਟ। ਇਹ ਆ ਗਈ ਸ਼ਰਟ ਤੇ ਨਾਲ ਹੈਗੀ ਹੈ ਛੋਟੇ ਪ੍ਰਿੰਟ ਦੇ ਵਿੱਚ ਬਾਟਮ। ਬਹੁਤ ਸੋਹਣੀ ਫਲਾਵਰ ਪ੍ਰਿੰਟ ਦੇ ਵਿੱਚ, ਛੋਟੇ ਪ੍ਰਿੰਟ ਦੇ ਵਿੱਚ ਬਾਟਮ ਹੈ ਤੇ ਇਹ ਹੈਗੀ ਹੈ ਸ਼ਰਟ। ਕੁਝ ਵੀ ਕਰਨ ਦੀ ਲੋੜ ਨਹੀਂ, ਹਲਕੀ ਫੁਲਕੀ ਕੋਈ ਲੇਸ ਦੀ ਫਿਨਿਸ਼ਿੰਗ ਕਰ ਸਕਦੇ ਆਪਾਂ ਦੁਪੱਟੇ ਤੇ, ਅਦਰਵਾਈਜ਼ ਕੋਈ ਵੀ ਲੋੜ ਨਹੀਂ ਹੈਗੀ। ਬਹੁਤ ਪਿਆਰੇ ਸੂਟ ਹੈ, ਗਰਮੀ ਸਰਦੀ ਦੋਨੋਂ ਮੌਸਮ ਦੇ ਵਿੱਚ ਤੁਸੀਂ ਪਾ ਸਕਦੇ ਹੋ। ਇਹ ਹੈਗਾ ਇਸ ਦਾ ਦੁਪੱਟਾ। 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ ਅੱਜ ਦੇ ਸੂਟ ਰਹਿਣਗੇ ਡਿਜੀਟਲ ਪ੍ਰਿੰਟ ਦੇ ਵਿੱਚ। ਨੈਕਸਟ ਆ ਗਿਆ, ਬੜਾ ਸੋਹਣਾ ਡਾਰਕ ਕਲਰ ਦੇ ਵਿੱਚ ਹੈ ਜੀ ਇਹ ਸੂਟ ਆਪਣਾ। ਬਲੂ ਕਲਰ ਦੇ ਵਿੱਚ, ਪਰਪਲ ਬਲੂ ਜਿਹਾ ਕਲਰ ਹੈ ਅਲੱਗ ਜਿਹਾ ਹੀ। ਬਹੁਤ ਪਿਆਰਾ ਪ੍ਰਿੰਟ। ਇਹ ਸ਼ਰਟ ਹੈ ਤੇ ਨਾਲ ਹੈਗੀ ਹੈ ਇਹ ਮੈਚਿੰਗ ਬਾਟਮ। ਇਹ ਬਾਟਮ ਹੈ ਜੀ ਨਾਲ ਮੈਚਿੰਗ ਬਾਟਮ ਛੋਟੇ ਪ੍ਰਿੰਟ ਦੇ ਵਿੱਚ। ਇਹ ਸ਼ਰਟ, ਇਹ ਵੀ ਕਲਰ ਬੜਾ ਪਿਆਰਾ ਸੂਟ ਦਾ ਤੇ ਨਾਲ ਹੈਗਾ ਬੜਾ ਹੀ ਪਿਆਰਾ ਬਰਬਰੀ ਦੇ ਵਿੱਚ ਹੀ ਦੁਪੱਟਾ। ਬਰਬਰੀ ਦੇ ਵਿੱਚ ਸੂਟ ਹੈ ਜੀ, ਬਰਬਰੀ ਦਾ ਹੀ ਦੁਪੱਟਾ, ਡਿਜੀਟਲ ਪ੍ਰਿੰਟ ਦੇ ਸੂਟ 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਰਹਿਣਾ ਜੀ ਸੂਟਾਂ ਦਾ। ਨੈਕਸਟ ਕਲਰ ਆ ਗਿਆ ਬੜਾ ਹੀ ਪਿਆਰਾ ਯੈਲੋ ਕਲਰ ਦੇ ਵਿੱਚ, ਮੈਂਗੋ ਯੈਲੋ ਕਲਰ ਹੈ। ਹੁਣ ਤੁਹਾਨੂੰ ਅੰਬੀ ਵਾਲੇ ਪ੍ਰਿੰਟ ਦਿਖਾਵਾਂਗੇ ਲਗਾਤਾਰ। ਇਹ ਦੇਖੋ, ਲਾਈਟ ਯੈਲੋ ਮੈਂਗੋ ਕਲਰ ਦੇ ਵਿੱਚ ਹੈ, ਬਹੁਤ ਪਿਆਰਾ ਅੰਬੀ ਵਾਲਾ ਪ੍ਰਿੰਟ।
ਹਲਕਾ ਜਿਹਾ ਕੋਈ ਵਰਕ ਵੀ ਕਰਾ ਸਕਦੇ ਹਾਂ ਜੀ ਆਪਾਂ ਇਹਨਾਂ ਤੇ। ਜਿਵੇਂ ਇਹਦੇ ਵਿੱਚ ਫਰੋਜ਼ੀ ਟੱਚ ਹੈ, ਆਪਾਂ ਫਰੋਜ਼ੀ ਕਲਰ ਦਾ ਵਰਕ ਕਰਾ ਸਕਦੇ ਹਾਂ ਇਹਦੇ ਵਿੱਚ ਸੂਟ ਤੇ। ਇਹ ਹੈਗੀ ਇਸ ਦੀ ਅੰਬੀ ਵਾਲੀ ਉਹ ਛੋਟੇ ਪ੍ਰਿੰਟ ਦੇ ਵਿੱਚ ਬਾਟਮ, ਇਹ ਨਾਲ ਬਾਟਮ ਆ ਜਾਣੀ ਹੈ ਜੀ। ਤੇ ਇਹ ਹੋ ਗਈ ਸ਼ਰਟ ਵੱਡੇ ਪ੍ਰਿੰਟ ਵਿੱਚ ਤੇ ਡਿਜੀਟਲ ਪ੍ਰਿੰਟ ਦਾ ਹੀ ਦੁਪੱਟਾ। ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਵੀ, ਬਿਲਕੁਲ ਲੈਂਥ ਨਹੀਂ ਛੋਟੀ ਹੈਗੀ, ਪੂਰੇ ਬਰੋਡ ਦੁਪੱਟੇ 2.5 ਮੀਟਰ ਦੀ ਲੈਂਥ ਦੇ ਨਾਲ। ਪ੍ਰਾਈਸ ਰਹਿਣਾ 3500। ਨੈਕਸਟ ਆ ਗਿਆ, ਸਾਰੇ ਹੁਣ ਅੰਬੀ ਵਾਲੇ ਸੂਟ ਦਿਖਾਵਾਂਗੇ ਕਾਫੀ ਸੂਟ ਤੁਹਾਨੂੰ। ਇਹ ਦੇਖੋ, ਬਹੁਤ ਸੋਹਣਾ ਲਾਈਟ ਗ੍ਰੇ ਜਿਹਾ ਬੇਸ ਹੈ ਸੂਟ ਦਾ ਤੇ ਅੰਬੀ ਵਾਲੇ ਹੀ ਪ੍ਰਿੰਟ। ਬਹੁਤ ਸੋਹਣਾ ਬਲੂ ਕਲਰ ਦਾ, ਇਹਦੇ ਤੇ ਆਪਾਂ ਵਰਕ ਵੀ ਕਰਾ ਸਕਦੇ ਹਾਂ। ਵੈਸੇ ਮੇਰੇ ਅਕੋਰਡਿੰਗ ਨਹੀਂ ਲੋੜ ਹੈਗੀ, ਆਪਾਂ ਹਲਕੀ ਫੁਲਕੀ ਕੋਈ ਲੇਸ ਦੀ ਡਿਜ਼ਾਈਨਿੰਗ ਵੀ ਕਰ ਸਕਦੇ ਹਾਂ। ਤੇ ਇਹ ਹੈਗੀ ਇਸ ਦੀ ਬਾਟਮ। ਇਹ ਦੇਖੋ, ਬਹੁਤ ਸੋਹਣੀ ਬਰੀਕ ਪ੍ਰਿੰਟ ਦੇ ਵਿੱਚ ਹੈ, ਬਹੁਤ ਸੋਹਣੇ ਛੋਟੇ ਫਲਾਵਰਸ ਦੇ ਵਿੱਚ ਪ੍ਰਿੰਟਿੰਗ ਹੈ। ਤੇ ਇਹ ਹੈਗਾ ਇਸ ਦਾ ਸੂਟ, ਡਿਜੀਟਲ ਪ੍ਰਿੰਟ ਦੇ ਵਿੱਚ ਹੀ ਦੁਪੱਟਾ। ਸੈਂਟਰ ਦੇ ਵਿੱਚ ਤਾਂ ਬਾਟਮ ਦੇ ਨਾਲ ਦਾ ਪ੍ਰਿੰਟ ਹੈ ਜੀ ਹਰੇਕ ਦੁਪੱਟੇ ਦੇ ਵਿੱਚ, ਤੇ ਸਾਈਡਾਂ ਸ਼ਰਟ ਦੇ ਪ੍ਰਿੰਟ ਵਾਲੀਆਂ ਹੈਗੀਆਂ ਦੁਪੱਟੇ ਦੀਆਂ। 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਆ ਗਿਆ, ਡਾਰਕ ਗ੍ਰੇ ਕਲਰ ਦੇ ਵਿੱਚ ਹੈ ਜੀ, ਬਿਲਕੁਲ ਡਾਰਕ ਗ੍ਰੇ, ਸੁਰਮੀ ਕਲਰ, ਡਾਰਕ ਗ੍ਰੇ ਕਲਰ ਹੈ ਜੀ, ਸੁਰਮੀ ਕਲਰ ਦੇ ਵਿੱਚ ਪਿਆਰਾ ਅੰਬੀ ਵਾਲਾ ਪ੍ਰਿੰਟ ਹੈ ਡਾਰਕ ਗ੍ਰੇ ਕਲਰ ਦੇ ਵਿੱਚ। ਇਹ ਸ਼ਰਟ ਆ ਗਈ ਵੱਡੇ ਪ੍ਰਿੰਟ ਦੇ ਵਿੱਚ ਤੇ ਇਹ ਹੈਗੀ ਆ ਬਾਟਮ ਛੋਟੇ ਪ੍ਰਿੰਟ ਦੇ ਵਿੱਚ, ਛੋਟੀ ਅੰਬੀ ਦੇ ਵਿੱਚ ਇਹ ਬਾਟਮ ਹੈ ਜੀ। ਤੇ ਇਹ ਹੈਗਾ ਆਪਣੀ ਸ਼ਰਟ ਦਾ ਪ੍ਰਿੰਟ, ਵੱਡਾ ਪ੍ਰਿੰਟ ਹੈ ਜੀ, ਅੰਬੀ ਵਾਲਾ ਪ੍ਰਿੰਟ ਹੈ ਤੇ ਨਾਲ ਹੈਗਾ ਡਿਜੀਟਲ ਪ੍ਰਿੰਟ ਦਾ ਹੀ ਬਰਬਰੀ ਦਾ ਦੁਪੱਟਾ। ਪਿਆਰਾ ਸੂਟ 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ ਰਹਿਣਗੇ ਜੀ ਅੱਜ ਦੇ ਆਪਣੇ ਸਾਰੇ ਸੂਟ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਨੈਕਸਟ ਆ ਗਿਆ ਬੜਾ ਹੀ ਪਿਆਰਾ, ਇਹ ਦੇਖੋ ਬੜਾ ਸੋਹਣਾ ਇਹ ਗ੍ਰੀਨ ਜਾਂ ਮਿਲਟਰੀ ਗ੍ਰੀਨ ਕਲਰ ਹੁੰਦਾ ਜਿਹੜਾ ਫੌਜੀਆਂ ਵਾਲਾ ਰੰਗ ਕਹਿ ਸਕਦੇ ਹਾਂ ਆਪਾਂ ਪੰਜਾਬੀ 'ਚ, ਮਿਲਟਰੀ ਗ੍ਰੀਨ ਕਲਰ ਹੈ। ਅੰਬੀ ਵਾਲਾ ਹੀ ਪ੍ਰਿੰਟ ਹੈ ਜੀ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਹੁਣ ਤਿੰਨ ਚਾਰ ਸੂਟ ਅੰਬੀ ਵਾਲੇ ਦਿਖਾਉਣੇ ਸੀਗੇ ਤੁਹਾਨੂੰ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਇਹ ਸ਼ਰਟ ਹੋ ਗਈ ਆਪਣੀ ਵਾਲੇ ਪ੍ਰਿੰਟ ਦੇ ਵਿੱਚ ਤੇ ਇਹ ਹੈਗੀ ਹੈ ਬਾਟਮ, ਇਹ ਬਾਟਮ ਹੈ।
ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ, ਬਹੁਤ ਪਿਆਰਾ ਦੁਪੱਟਾ, 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਰਹਿਣਾ ਅੱਜ ਦਾ। ਨੈਕਸਟ ਆ ਗਿਆ ਬੜਾ ਸੋਹਣਾ ਲਾਈਟ ਕਲਰ ਦੇ ਵਿੱਚ ਪਿੰਕ ਕਲਰ ਦੇ, ਪੀਚ ਕਲਰ ਦੇ ਸੌਰੀ, ਫਲਾਵਰਸ ਹੈ ਜੀ ਇਹ ਵਾਲੇ ਸੂਟ ਦੇ। ਇਹ ਵੀ ਬਹੁਤ ਪਿਆਰਾ ਸਟਿਚ ਹੋ ਕੇ, ਜਿਨ੍ਹਾਂ ਨੂੰ ਥੋੜਾ ਏਜ ਦੇ ਅਕੋਰਡਿੰਗ ਸੋਚ ਕੇ ਲੈਣਾ, ਇਹ ਵਾਲਾ ਸੂਟ ਲੈ ਸਕਦੇ ਹੋ। ਜਾਂ ਕਈਆਂ ਨੂੰ ਥੋੜਾ ਸੋਬਰ ਕਲਰ ਪਾਉਣ ਦਾ ਹੁੰਦਾ ਵੀ ਸੋਬਰ ਕਲਰ ਪਾਈਏ। ਬੜੇ ਸੋਹਣੇ ਪੀਚ ਕਲਰ ਦੇ ਫਲਾਵਰਸ ਹੈ ਜੀ ਇਹ ਵਾਲੇ ਸੂਟ 'ਚ। ਬਹੁਤ ਪਿਆਰਾ ਸੂਟ ਹੈ। ਇਹ ਹੈਗੀ ਇਸ ਦੀ ਬਾਟਮ, ਛੋਟੇ ਪ੍ਰਿੰਟ ਦੇ ਵਿੱਚ ਬਾਟਮ ਹੈ। ਇੱਕ ਸੂਟ ਇਹ ਹਜੇ ਤੱਕ ਮੈਂ ਤੁਹਾਨੂੰ ਆਲ ਓਵਰ ਦਿਖਾਇਆ, ਬਾਕੀ ਸੂਟ ਮੈਚਿੰਗ ਸੀਗੇ। ਤੇ ਨਾਲ ਹੈਗਾ ਬੜਾ ਹੀ ਪਿਆਰਾ ਦੁਪੱਟਾ। ਹੈਗਾ ਇਸ ਦਾ ਦੁਪੱਟਾ, ਪਿਆਰਾ ਡਿਜ਼ਾਈਨ, 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ ਰਹਿਣਗੇ ਜੀ ਅੱਜ ਦੇ ਸਾਰੇ ਸੂਟ। ਨੈਕਸਟ ਕਲਰ ਆ ਗਿਆ ਬੜਾ ਸੋਹਣਾ ਗ੍ਰੇ ਕਲਰ ਦੇ ਵਿੱਚ ਤੇ ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਇਹ ਸ਼ਰਟ ਆ ਗਈ, ਮਜੈਂਟਾ ਕਲਰ ਦੇ ਫਲਾਵਰਸ, ਬਹੁਤ ਪਿਆਰਾ ਪ੍ਰਿੰਟ ਹੈ। ਤੇ ਇਹ ਹੈਗੀ ਇਸ ਦੀ ਮੈਚਿੰਗ ਬਾਟਮ। ਨਾਲ ਹੈਗਾ ਬਹੁਤ ਹੀ ਪਿਆਰਾ ਦੁਪੱਟਾ। ਕਲਰ ਹੀ ਸਾਰੇ, ਮੈਨੂੰ ਆਪ ਇੰਨੀ ਕਨਫਿਊਜ਼ਨ ਹੋ ਰਹੀ ਹੈ ਵੀ ਕਿਹੜੇ ਸੂਟ ਨੂੰ, ਬਹੁਤ ਪਿਆਰੇ ਕਲਰ ਹੈ, ਬਹੁਤ ਜ਼ਿਆਦਾ ਸੋਹਣੇ ਸੂਟ ਹੈ। 3500 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਇਹ ਵੀ ਅੰਬੀ ਵਾਲਾ ਪ੍ਰਿੰਟ ਹੈ ਜੀ, ਪਹਿਲਾਂ ਦਿਖਾਣਾ ਭੁੱਲ ਗਈ ਮੈਂ ਵਿੱਚ, ਮਲਟੀ ਕਲਰ ਦੇ ਵਿੱਚ ਬਹੁਤ ਸੋਹਣਾ। ਇਹ ਦੇਖੋ ਪਿਆਰੀ ਡਿਜ਼ਾਈਨਿੰਗ। ਇਹ ਸ਼ਰਟ ਹੋ ਗਈ ਆਪਣੀ ਤੇ ਇਹ ਹੈਗੀ ਹੈ ਬਾਟਮ। ਦੇਖੋ ਇਹਦੀ ਕਿੰਨੀ ਪਿਆਰੀ ਬਾਟਮ ਹੈ। ਇਹ ਵਾਲੀ ਸ਼ਰਟ ਬਣਨੀ ਹੈ ਜਿਵੇਂ ਐਵੇਂ ਮੈਚਿੰਗ ਆਣੀ ਹੈ। ਇਹ ਸ਼ਰਟ ਹੋ ਗਈ, ਨਾਲ ਬਾਟਮ ਹੋ ਗਈ ਪ੍ਰਿੰਟ ਵਾਲੀ। ਤੇ ਨਾਲ ਹੈਗਾ ਬਰਬਰੀ ਦਾ ਹੀ ਦੁਪੱਟਾ, ਬਹੁਤ ਪਿਆਰਾ, 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ ਰਹਿਣਗੇ ਸੂਟ। ਨੈਕਸਟ ਸੂਟ ਆ ਗਿਆ, ਬਹੁਤ ਹੀ ਪਿਆਰਾ ਕਲਰ, ਸੋਹਣੀ ਪ੍ਰਿੰਟਿੰਗ ਹੈ।
ਇਹ ਸ਼ਰਟ ਹੋ ਗਈ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ ਛੋਟੇ ਫਲਾਵਰਸ ਦੇ ਵਿੱਚ ਐਵੇਂ ਆ ਜਾਣੀ ਜੀ। ਇਹ ਸ਼ਰਟ ਆ ਜਾਣੀ ਹੈ, ਨਾਲ ਇਹ ਵਾਲੀ ਬਾਟਮ ਆ ਜਾਣੀ। ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ, ਇਹ ਹੈਗਾ ਇਸ ਦਾ ਦੁਪੱਟਾ, ਕਿੰਨਾ ਪਿਆਰਾ। ਪਿਓਰ ਬਰਬਰੀ ਦੇ ਵਿੱਚ ਸੂਟ ਹੈ ਜੀ, ਬਰਬਰੀ ਦਾ ਹੀ ਦੁਪੱਟਾ। 3500 ਪ੍ਰਾਈਸ ਹੈ ਜੀ। ਡਿਜੀਟਲ ਪ੍ਰਿੰਟ ਦੇ ਵਿੱਚ ਸੂਟ ਹੈ ਅੱਜ ਦੇ ਆਪਣੇ ਬਰਬਰੀ ਦੇ ਵਿੱਚ 3500 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.